ਹਾਂਜੀ, ਨਿਊ ਪ੍ਰਿੰਟ ਆਏ ਹੋਏ ਸੀ ਆਪਣੇ ਕੋਲ ਖਾਦੀ ਸ਼ਿਮਰ ਦੇ ਵਿੱਚ। ਮੈਚਿੰਗ ਸੂਟ ਨੇ, ਸੋਹਣੇ ਸੋਹਣੇ ਪ੍ਰਿੰਟ ਔਰ ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਹੋਏ ਨੇ। 2.5 ਮੀਟਰ ਸ਼ਰਟ ਰਹੇਗੀ, ਇਸ ਦੇ ਨਾਲ ਕੰਟਰਾਸਟ ਮਸਲੀਨ ਦੀ ਬਾਟਮ ਰਹੇਗੀ। 550 ਦੇ ਵਿੱਚ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ ਘਰ ਬੈਠੇ। ਵਿਦਆਊਟ ਦੁਪੱਟਾ ਇਹ ਸੂਟ ਨੇ। ਜਿੰਨੇ ਵੀ ਕਲਰ ਆਪਣੇ ਕੋਲ ਅਵੇਲੇਬਲ ਸੀਗੇ, ਉਹ ਆਪਾਂ ਇਸ ਵੀਡੀਓ ਵਿੱਚ ਐਡ ਕਰ ਦਿੱਤੇ ਨੇ। ਨੈਕਸਟ ਵਿਸਕੋਸ ਔਰਗੈਂਜਾ ਦੀ ਸ਼ਰਟ ਰਹੇਗੀ 2.5 ਮੀਟਰ, ਨੈਕ ਤੇ ਘੇਰੇ ਤੇ ਵਰਕ ਹੋਇਆ, ਟੋਟਲ ਹੈਂਡ ਵਰਕ ਦਾ ਐਮਬ੍ਰੋਇਡਰੀ ਆ। ਵਿਦ ਸਲੀਵਸ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ। ਪਿਓਰ ਚਿਨੌਨ ਦਾ ਦੁਪੱਟਾ ਕੰਟਰਾਸਟ ਰਹੇਗਾ, ਗੋਟਾ ਪੱਤੀ ਵਰਕ ਹੋਇਆ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2050। ਨੈਕਸਟ ਵਿਸਕੋਸ ਔਰਗੈਂਜਾ ਦੀ ਸ਼ਰਟ ਰਹੇਗੀ, ਪੈਚ ਵਰਕ ਹੋਇਆ ਵਿਦ ਹੈਂਡ ਵਰਕ, ਟੈਬੀ ਸਿਲਕ ਦੀ ਬਾਟਮ ਮਿਲੇਗੀ, ਪਿਓਰ ਚਿਨੌਨ ਦਾ ਦੁਪੱਟਾ ਲੈਸ ਵਰਕ ਵਾਲਾ। 1890 ਦੇ ਵਿੱਚ ਇਹ ਵੀ ਸੂਟ ਬਾਏ ਕਰ ਸਕਦੇ ਹੋ। ਓਨਲੀ ਇਹੀ ਕਲਰ ਆਪਣੇ ਕੋਲ ਅਵੇਲੇਬਲ ਆ। ਇਹ ਵਾਲੇ ਆਪਣੇ ਕੋਲ ਸੂਟ ਰਹਿਣਗੇ ਜਾਰਜਟ ਦੇ। ਡਿਜ਼ਾਈਨਰ ਸ਼ਰਟ ਰਹੇਗੀ, ਡਿਜ਼ਾਈਨਰ ਹੀ ਦੁਪੱਟਾ ਰਹੇਗਾ ਮੈਚਿੰਗ, ਪਲੇਨ ਜਾਰਜਟ ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ, 2.5 ਮੀਟਰ ਦੁਪੱਟਾ ਰਹੇਗਾ। 750 ਦੇ ਵਿੱਚ ਘਰ ਬੈਠੇ ਬਾਏ ਕਰ ਸਕਦੇ ਹੋ ਇਹ ਵਾਲੇ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਆਪਾਂ ਰੀਸਟਾਕ ਕੀਤਾ। ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਸੇਲਿੰਗ ਹੋ ਰਹੀ ਆ। ਔਰ ਇਹਨਾਂ ਡੋਲਾ ਸਿਲਕ ਸ਼ਰਟ ਟੈਬੀ ਦੀ ਰਹੇਗੀ, ਟੈਬੀ ਦੀ ਬਾਟਮ ਰਹੇਗੀ, ਡੋਲਾ ਸਿਲਕ ਦੁਪੱਟਾ ਰਹੂਗਾ। ਪ੍ਰਾਈਸ 1250। ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਕੋਈ ਵੀ ਤੁਸੀਂ ਇਹਨਾਂ ਵਿੱਚੋਂ ਕਲਰ ਪਸੰਦ ਕਰਕੇ ਸਕਰੀਨਸ਼ਾਟ ਸੈਂਡ ਕਰਕੇ, ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜੋ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬਾਏ ਕਰ ਸਕਦੇ ਹੋ। ਸ਼ਰਟ ਰਹੇਗੀ ਪਿਓਰ ਸ਼ਿਮਰ ਦੀ, ਬਾਟਮ ਵੀ ਪਿਓਰ ਸ਼ਿਮਰ ਦੀ, ਦੁਪੱਟਾ ਵੀ ਪਿਓਰ ਸ਼ਿਮਰ ਦਾ ਹੀ ਰਹੇਗਾ। ਪ੍ਰਾਈਸ ਰਹੇਗਾ 2699 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਸ਼ਰਟ ਰਹੇਗੀ ਔਰਗੈਂਜ਼ਾ ਦੀ ਡਿਜੀਟਲ ਪ੍ਰਿੰਟ ਵਾਲੀ, ਉਪਾੜਾ ਦੀ ਬਾਟਮ ਰਹੇਗੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਹੈਵੀ ਹੈਂਡਵਰਕ ਹੋਇਆ ਨੈਕ ਤੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਤੇ ਪ੍ਰਿੰਟ ਨੇ ਇਹਨਾਂ ਸੂਟਾਂ ਦੇ ਵਿੱਚ।
2595 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। Next new print heavy demand ਤੇ ਆਏ ਹੋਏ ਨੇ। 5 metre all over digital print ਵਾਲਾ ਸੂਟ ਰਹੇਗਾ। 650 ਦੇ ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। 5 ਮੀਟਰ ਇਹ ਸੂਟ ਮਿਲੇਗਾ। ਕੋਈ ਵੀ ਸੂਟ ਬਾਈ ਕਰਨਾ, ਸਕਰੀਨਸ਼ਾਟ ਸੈਂਡ ਕਰਕੇ, ਐਡਰੈਸ ਸੈਂਡ ਕਰਕੇ, ਵਿਦ ਪੇਮੈਂਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬਾਈ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਸੂਟਾਂ ਦੀ ਕਲੈਕਸ਼ਨ। ਸੋਹਣੇ ਸੋਹਣੇ ਸੂਟ ਅਸੀਂ ਡੇਲੀ ਲੈ ਕੇ ਆਉਣੇ ਆ, ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਜੀ। ਨੈਕਸਟ ਇਹ ਵਾਲੇ ਜੋ ਸੂਟ ਰਹੇਗਾ ਆਪਣੇ ਕੋਲ ਵਿਸਕੋਸ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ, ਆਰੀ ਵਰਕ ਹੋਇਆ ਨੈਕ ਤੇ। ਇਸ ਦੇ ਨਾਲ ਤੁਹਾਨੂੰ ਇਨਰ ਵੀ ਮਿਲੇਗਾ। ਬਾਟਮ 2.5 ਮੀਟਰ ਸੰਤੂਨ ਦੀ ਮਿਲੇਗੀ। ਦੁਪੱਟਾ 2.25 ਮੀਟਰ ਔਰਗੈਂਜ਼ਾ ਦਾ ਆਰੀ ਵਰਕ ਮਿਲੇਗਾ। 1099 ਦੇ ਵਿੱਚ ਇਹ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ। ਇਹੀ ਕਲਰ ਆਪਣੇ ਕੋਲ ਇਸ ਸੂਟ ਦੇ ਵਿੱਚ ਅਵੇਲੇਬਲ ਨੇ। ਨੈਕਸਟ ਹੈ ਜੀ, ਇਹ ਆਪਣੇ ਕੋਲ ਰਹੇਗਾ 5 ਮੀਟਰ ਕਰੇਪ ਦਾ ਸੂਟ। ਥ੍ਰੈਡ ਵਰਕ ਹੋਇਆ ਨੈਕ ਤੇ, ਬਾਜ਼ੂ ਤੇ ਵੀ, ਬਾਟਮ ਤੇ ਵੀ ਵਰਕ ਮਿਲੇਗਾ ਹੈਵੀ। 2.25 ਮੀਟਰ ਦੁਪੱਟਾ ਔਰਗੈਂਜ਼ਾ ਦਾ ਲੈਸ ਵਰਕ ਵਾਲਾ ਮਿਲੇਗਾ। 990 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਰਹੇਗਾ 5 ਮੀਟਰ ਮਸਲੀਨ ਦਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਮਿਲੇਗਾ। 2.25 ਮੀਟਰ ਦੁਪੱਟਾ ਮਿਲੇਗਾ ਫੋਰ ਸਾਈਡ ਵਰਕ ਵਾਲਾ। 899 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਨੈਕਸਟ 2.5 ਮੀਟਰ ਸ਼ਰਟ ਰਹੇਗੀ ਮਸਲੀਨ ਕਾਟਨ ਦੀ, ਟਾਈ ਡਾਈ ਔਰ ਥ੍ਰੈਡ ਵਰਕ ਹੋਇਆ। ਬਾਟਮ ਵੀ ਮਸਲੀਨ ਦੀ ਮਿਲੇਗੀ 2.5 ਮੀਟਰ ਥ੍ਰੈਡ ਵਰਕ ਵਾਲੀ। ਦੁਪੱਟਾ ਵੀ ਮਸਲੀਨ ਦਾ ਫੋਰ ਸਾਈਡ ਲੈਸ ਵਾਲਾ। 599 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਜੋ ਰਹੇਗਾ ਆਪਣੇ ਕੋਲ 5 ਮੀਟਰ ਜਾਰਜਟ ਦਾ ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵਰਕ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਫੋਰ ਸਾਈਡ ਲੈਸ ਵਾਲਾ 2.25 ਮੀਟਰ, 699 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ 2.5 ਮੀਟਰ ਸ਼ਰਟ ਰਹੇਗਾ ਮਸਲੀਨ ਕਾਟਨ ਦਾ, ਸੌਫਟ ਕੁਆਲਿਟੀ ਦਾ ਸਟੱਫ ਰਹੇਗਾ। ਨੈਕ ਤੇ ਫੈਂਸੀ ਥ੍ਰੈਡ ਵਰਕ ਹੋਇਆ। ਬਾਟਮ 2.5 ਮੀਟਰ ਪਲੇਨ ਮਿਲੇਗੀ ਰਿਓਨ ਕਾਟਨ ਦੀ। ਦੁਪੱਟਾ ਔਰਗੈਂਜ਼ਾ ਦਾ ਵਰਕ ਵਾਲਾ 2.25 ਮੀਟਰ, 1140 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ 5 ਮੀਟਰ ਕਰੇਪ ਦਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਮਿਲੇਗਾ। ਔਰਗੈਂਜ਼ਾ ਦਾ 2.25 ਮੀਟਰ ਦੁਪੱਟਾ ਮਿਲੇਗਾ ਲੈਸ ਵਾਲਾ ਔਰ 899 ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ। ਨੈਕਸਟ ਸੂਟ ਮਿਲੇਗਾ ਤੁਹਾਨੂੰ ਆਲ ਓਵਰ ਜਾਰਜਟ ਦਾ 5 ਮੀਟਰ ਡਿਜੀਟਲ ਪ੍ਰਿੰਟ ਵਾਲਾ। ਦੁਪੱਟਾ 2.5 ਮੀਟਰ ਰਹੇਗਾ, ਫੋਰ ਸਾਈਡ ਕੱਟ ਵਰਕ ਦੇ ਨਾਲ ਹੈਵੀ ਐਮਬ੍ਰੋਇਡਰੀ ਮਿਲੇਗੀ। 750 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਆ, 750 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ।
ਇਹਨਾਂ ਸੂਟਾਂ ਦੇ ਵਿੱਚ ਕਲਰ ਹੋਰ ਵੀ ਅਵੇਲੇਬਲ ਨੇ, ਜੋ ਆਪਾਂ ਨਹੀਂ ਐਡ ਕੀਤੇ ਆ। ਜੇ ਤੁਸੀਂ ਇਹਨਾਂ ਸੂਟਾਂ ਵਿੱਚੋਂ ਸੂਟ ਬਾਈ ਕਰਨਾ, ਤਾਂ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।